ਕੀ ਕੀ ਕਹਿੰਦਾ?
ਕਿੱਧਰ ਜਾ ਰਹੇ ਆ ਵੇ?
ਅੱਡੋ ਅੱਡੀ ਮਕਾਨ ਘੁਰਦੇ ਸਾਰੇ ਕਹਿੰਦੇ।
ਕਿਸੇ ਦੇ ਦੂ ਕੱਪੜਾ ਪਾਉਣ ਆਏ ਤੇ ਦੂਜੇ ਦਾ ਕੱਪੜਾ ਦੂਜੇ ਦੇ ਉਹੀ ਨਹੀਂ ਫਿੱਟ ਆਉਂਦਾ, ਜਿਹੜਾ ਪਾ ਕੇ ਆਉਂਦਾ ਉਹਨੂੰ ਪਾਈ ਆ।
ਹਾਂ।
ਪਹਿਲਾਂ ਮੈਂ
ਦੱਸੋ ਜੀ, ਕਿੱਥੇ ਆ ਰਹੇ ਹੋ?
ਆ ਧਰਨੇ ਤੇ।
ਕਿੱਥੇ?
ਖਨੌਰੀ ਬਾਰਡਰ।
ਉੱਥੇ ਕੀ ਕਰੇਗਾ ਜਾ ਕੇ ਫਿਰ?
ਮੈਂ ਅਸੀਂ ਆਪਦੇ ਹੱਕ ਦੀ ਲੜਾਈ ਲੜਾਂਗੇ।
ਤੂੰ ਲੜੇਗਾ ਜਾ ਕੇ?
ਤੂੰ ਲੜੇਗਾ ਜਾ ਕੇ? ਜੇ ਮੰਨ ਲਓ ਤੇ ਫਿਰ ਕੋਈ ਉਹ ਆ ਗਿਆ, ਕੁੱਤਾ ਕਾਤਾ ਆ ਗਿਆ ਫੇਰ?
ਕਿਵੇਂ?
ਮੈਂ ਕੁੱਤੇ ਨੂੰ ਵੱਢ ਦੂੰਗਾ।
ਵੱਢ ਦੇਗਾ ਫਿਰ?
ਆਹ ਦੇਖੋ।
ਅੱਛਾ, ਫਿਰ ਠੀਕ।
ਜੇ ਕੋਈ ਮੈਸ ਮੂਸ ਖੁੱਲ
ਜੇ ਡੰਗਰ ਕੋਈ ਮਿਲ ਗਿਆ ਰਾਤ ਕੋਈ?
ਜੇ ਉਹਨੂੰ ਵੀ ਮੈਂ ਵੱਢ ਦੂੰਗਾ।
ਅੱਛਾ।
ਆਪਾਂ ਚੱਲੇ ਆ ਭਾਈ ਅੱਜ ਬਾਰਡਰ ਤੇ ਖਨੌਰੀ। ਅੱਜ ਹੈਗਾ ਐਤਵਾਰ, ਜਵਾਕ ਘਰੇ ਛੁੱਟੀ ਜਵਾਕਾਂ ਨੂੰ। ਮਹੰਤ ਭਾਈ ਇਹਨਾਂ ਨੂੰ ਵੀ ਲਿਜਾਣਾ, ਜੋ ਵੀ ਪਤਾ ਲੱਗੇ ਵੀ ਹਾਂ ਆਪਣੇ ਕਿਸਾਨ ਬੈਠੇ ਨੇ ਹੱਕਾਂ ਵਾਸਤੇ। ਮੇਰਾ ਪਰ ਆਪਾਂ ਇਹਨਾਂ ਤੋਂ ਵੀ ਉਹਨਾਂ ਨੂੰ ਕੱਲਾ ਸਕੂਲੇ ਭੇਜਣਾ ਆਪਾਂ ਨੇ, ਸਕੂਲ ਹੀ ਭੇਜੋ, ਜੋ ਲੈ ਨਹੀਂ ਕਹਿੰਦੇ ਆਪਾਂ ਨਾ ਭੇਜੋ, ਵੀ ਆਹ ਕੰਮ ਵੀ ਭਾਈ ਜ਼ਰੂਰੀ ਆ। ਜੇ ਆਪਣੇ ਉਹ ਕੰਮ ਉੱਥੇ ਬਚੂਗਾ ਤਾਂ ਇਹਨਾਂ ਦਾ ਗਾਹਾਂ ਭਵਿੱਖ ਬਣੂਗਾ। ਦੇਖੋ।
ਫਿਰ ਕੀ ਸੁਣਾਵੇਂਗਾ ਉੱਥੇ?
ਉੱਥੇ ਮੈਂ ਗਾਣਾ।
ਅੱਛਾ, ਰਾਤ ਇਹਨੇ ਸਪੀਚ ਤਿਆਰ ਕਰੀ ਆ, Song ਕਹਿੰਦਾ ਮੈਨੇ ਗਾਣਾ ਸੁਣਾਈ।
ਸੰਤਾਂ ਦੇ ਹੱਥਾਂ ਵਿੱਚ ਫੜਿਆ ਉਹ ਹਜੇ ਹਜੇ ਮੈਂ ਰਿਵੀਜ਼ਨ ਯਾਦ ਕਰ ਰਿਹਾ ਹਜੇ, ਮੇਰੀ ਜੇਬ 'ਚ ਪਿਆ।
ਯਾਦ ਕਰ ਰਿਹਾ ਸੀ ਤੇ ਰਿਆਜ਼
ਮੇਰੇ ਮੈंने ਆਪਦੇ ਬਟੂਏ ਦੇ ਵਿੱਚ ਰੱਖ ਰੱਖਿਆ।
ਰਿਆਜ਼ ਕਰ ਰਿਹਾ ਜੀ। ਇਹ ਭਾਈ ਹੋਰ ਗੱਲ ਆ ਭਾਈ ਨਾਲ ਇੱਕ, ਇਹ ਇਕੱਲੀ ਭਾਈ ਲੜਾਈ ਕਿਸਾਨਾਂ ਦੀ ਨਹੀਂ ਹੈਗੀ, ਸਾਰੇ ਲੋਕਾਂ ਦਾ, ਕਿਸਾਨ, ਜ਼ਿਮੀਂਦਾਰ, ਜੋ ਵੀ ਮਜ਼ਦੂਰ, ਜੋ ਸੇਠ ਲੋਕ, ਬਸ ਲੜਾਈ ਸਭ ਦੀ ਆ ਇਹ। ਦੇਖੋ, ਇਕੱਲੇ ਕਿਸਾਨਾਂ ਵਾਸਤੇ ਨਹੀਂ ਹੈਗੀ।
ਹੋਰ ਹੋਰ ਹੱਕ ਬਣਦਾ ਜਾਣਦਾ, ਜੇ ਜਾਵਾਂਗੇ ਤਾਂ ਹੀ ਕੁਝ ਮਿਲੂਗਾ।
ਜੇ ਕੋਈ ਕਿਸਾਨ ਬਚੂਗਾ ਤਾਂ ਭਾਈ ਸਾਰੇ ਬਚਣਗੇ। ਹੋਰ ਸਹੀ ਆਪਾਂ ਤਾਂ ਗੱਲ ਕਹਿੰਦੇ ਵੀ ਜੇ ਆਪਣੇ ਫਸਲਾਂ ਹੋਣਗੀਆਂ, ਸਾਰਾ ਕੁਝ ਫਸਲ ਨਾਲ ਹੈ ਆਪਣਾ,
ਦੇ
ਹੋਰ
ਦਿਹਾੜੀਦਾਰ ਦਾ, ਮਜ਼ਦੂਰ ਦਾ, ਕਿਸਾਨ ਦਾ,
ਸੰਤਾਂ ਦੇ ਹੱਥਾਂ ਵਿੱਚ ਫੜੇ, ਇਹਦੇ ਵਿੱਚ
ਖੜ
ਆੜਤੀਏ ਦਾ,
ਲਿਖਿਆ ਹੋਇਆ ਮੈंने।
ਖੜ ਜਾ ਪਾਪੇ ਨੂੰ।
ਇੱਕ ਮਿੰਟ।
ਸਾਰਿਆਂ ਵਰਗਾਂ ਦਾ ਲੋਕਾਂ ਦਾ ਨਹੀਂ ਕਿ ਭਾਈ ਕਿਸਾਨੀ ਦੇ ਕੰਮ ਖੜਦਾ ਆ ਕੇ। ਕੋਈ ਮੰਨ ਲਾ ਮਿਸਤਰੀ ਦਾ ਘਰ ਪਾਉਂਦਾ, ਜੇ ਆਪਣੇ ਕੋਲੇ ਭਾਈ ਫਸਲ ਹੋਊਗੀ, ਆਪਾਂ ਵੇਚਾਂਗੇ, ਪੈਸੇ ਆਉਣਗੇ ਤਾਂ ਅਗਲਾ ਘਰ ਪਾਊਗਾ। ਭੱਠਿਆਂ ਦੇ ਇੱਟਾਂ ਤਾਂ ਵਾਲੇ ਪੈਸੇ ਆਉਣਗੇ ਅਗਲੇ ਕੋਲੇ। ਦੁਕਾਨ ਤੋਂ ਕੱਪੜੇ ਭਾਈ ਤਾਂ ਅਗਲੇ ਕੋਲ ਪੈਸੇ ਆਉਣਗੇ। ਜੇ ਆਪਣੀ ਫਸਲ ਤਾਂ ਆਪਣੇ ਕੋਲ ਪੈਸੇ ਆਉਣਗੇ। ਦੇਖੋ, ਮੇਨ ਗੱਲ ਉਹਦੇ ਮੁੱਕਦੀ ਆ ਕੇ ਵੀ ਜੇ ਆਪਣੀ ਫਸਲਾਂ ਨੇ ਭਾਈ ਤਾਂ ਆਪਾਂ ਬਚਾਂਗੇ ਸਾਰੇ ਗਾਂ ਲੋਕ। ਜੇ ਆਪਾਂ ਨੂੰ ਵਧੀਆ ਰੇਟ ਮਿਲੂਗਾ ਇਹਦਾ ਫਸਲਾਂ ਦਾ ਤਾਂ ਭਾਈ ਦਿਹਾੜੀ ਮਹਿੰਗੀ ਹੋਊਗੀ ਦਿਹਾੜੀਦਾਰ ਦੀ, ਸਾਰੇ ਕੰਮ ਹੋਣਗੇ। ਦੇਖੋ ਫਿਰ ਸਾਰੀ ਗੱਲਾਂ ਵਿੱਚ ਆ ਗਈਆਂ।
ਹੋਰ ਹੋਰ ਹਰ ਇੱਕ ਚੀਜ਼।
ਜਿਹੜਾ ਕਿਸਾਨ ਆ ਇਹ ਧੁਰਾ, ਅੱਗੇ ਗੱਡਾ ਹੁੰਦਾ ਜਿਹੜਾ ਗੱਡਾ, ਗੱਡੇ ਦੇ ਵਿਚਾਲੇ ਉਹ ਲੱਠ ਲੱਗੀ, ਉਹਨੂੰ ਧੁਰਾ ਕਹਿੰਦੇ, ਤੇ ਜੇ ਉਹ ਧੁਰਾ ਨਾ ਹੁੰਦਾ ਤਾਂ ਗੱਡਾ ਖੜ ਜਾਂਦਾ।
ਹਾਂ।
ਉਹ ਕਿਸਾਨ ਆ ਧੁਰਾ ਇਹ ਇੱਕ ਮੁਲਕ ਦਾ।
ਹੂੰ।
ਜੇ
ਹੂੰ।
ਕਈ ਲੋਕਾਂ ਦੇ ਮਨ 'ਚ
ਕਿਸਾਨ ਖੜ ਗਿਆ ਤਾਂ ਮੰਨ ਲਓ ਗੱਡਾ ਖੜ ਗਿਆ, ਸਮਝ ਲਓ।
ਕਈ ਲੋਕਾਂ ਦੇ ਮਨ 'ਚ ਇਹ ਗੱਲ ਆਈ, ਅਗਲਾ
ਹੋਰ
ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਸੀ, ਧੱਕੇ ਨਾਲ ਜਿਹਨੂੰ
ਕਹਿੰਦਾ ਆਪਣੇ ਕੋਲ ਜ਼ਮੀਨ ਆ ਵੀ ਆਪਾਂ ਦਿਹਾੜੀ ਕਰਕੇ ਕੰਮ ਜਾਂ ਕੁਛ ਵੀ ਆਪਦਾ ਕੰਮ ਕਰਕੇ ਮਿਹਨਤ ਕਰਕੇ ਖਾਣਾ ਆਪਾਂ ਨੇ। ਇੱਕ ਮਿੰਟ ਪੁੱਤ, ਉਹ ਭਾਈ ਮਨ 'ਚ ਸੋਚ ਗੱਲਾਂ ਕੱਢਦਾ ਰਹੀ, ਜ਼ਮੀਨ ਕਰਕੇ ਜਾਣਾ ਆਪਾਂ ਨੇ, ਜਿਹਦੇ ਕੋਲ ਜ਼ਮੀਨ ਆ, ਜਿਹੜਾ ਬੰਦਾ ਰੋਟੀ ਖਾਂਦਾ ਵੀ ਉਹ ਬੰਦਾ ਉੱਥੇ ਜਾ ਹੋਏਗਾ ਕਰੇਗਾ ਬੰਦਾ। ਦੇਖੋ,
ਹੋਰ ਹੋਰ ਇਹ ਤਾਂ ਹੈਗਾ ਹੀ ਆ। ਲਓ ਜੀ, ਸੁਣਾਓ ਸਾਹਿਬ ਸਿੰਘ।
ਸੁਣਾਓ ਜੀ।
ਸੰਤਾਂ ਦੇ ਹੱਥਾਂ ਵਿੱਚ
ਉੱਚੀ ਇੱਕ ਉੱਚੀ ਇੱਕ
ਇੱਧਰ ਮੂੰਹ।
ਉਧਰ ਮੂੰਹ ਕਰ ਮੂੰਹ
ਉੱਚੀ ਇੱਕ।
ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨੀ, ਧੱਕੇ ਨਾਲ ਜਿਹਨੂੰ ਦੱਬ ਲੈਂਦੇ ਕਸ਼ਮੀਰ ਦੇ ਵਰਗਾ ਨੀ। ਘਰ ਘਰ ਸਵਾਰਿਆ ਮਰਦਾਂ ਦਾ, ਘਰ ਘਰ ਸਵਾਰਿਆ ਮਰਦਾਂ ਦਾ ਜਨਾਬ ਕਹਿੰਦੇ ਆ, ਕਹਿ ਕਹਿ ਕੇ ਲ- ਬਦਲੇ ਲੈਂਦੇ ਉਹਨੂੰ ਪੰਜਾਬ ਕਹਿੰਦੇ ਆ। ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਵੀ ਦਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਬਚ ਕੇ ਰਹਿ ਤੂੰ ਬਚ ਕੇ ਦਿੱਲੀਏ ਗਰਮ ਖਿਆਲੀਆਂ ਤੋਂ, ਤੇਰੇ ਬਾਰੇ ਸੁੱਚੀ ਨਾ ਪੋਰਸ ਅਬਦਾਲੀਆਂ ਤੋਂ, ਵੇ ਸਾਡਾ ਚੱਲਦਾ ਪੁੱਠਾ ਸਭ ਕਹਿੰਦੇ ਆ।
ਉੱਚੀ ਹੈ।
ਯਾ
ਚੱਲ ਕੋਈ ਨਾ।
ਕੋਈ ਨਾ ਤੂੰ ਬੋਲ ਕੋਈ।
ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਵੀ ਦਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਰਿਆਜ਼ ਕਰਨਾ ਪਊਗਾ ਜੀ ਕਰਨਾ।
ਵੈਰੀ ਗੁੱਡ, ਬਹੁਤ ਸੋਹਣਾ।
ਮਾੜਾ ਜਿਹਾ ਯਾਦ ਕਰਨਾ ਪਊਗਾ।
ਕੋਈ ਨਾ ਕੋਈ ਨਾ ਪੁੱਤ, ਸਮਾਰ ਕੇ ਯਾਦ ਕਰ।
ਹੂੰ, ਕੋਈ ਨਾ ਪੁੱਤ, ਤੈਨੇ ਇੰਨਾ ਕਰਿਆ ਉਹੀ ਬਹੁਤ
ਓਕੇ ਜੀ, ਓਕੇ।
ਇੰਨਾ ਸੁਣਾਤਾ
ਆ।
ਆਏ ਬੈਠੀਏ।
ਬਹੁਤ ਹੈ ਨਾ। ਹਾਂਜੀ, ਆ ਸਾਡੇ ਸਾਹਿਬ ਸਾਹਿਬ ਇੱਧਰ ਆ ਗਏ, ਸਾਡੇ ਜਗੀਰ ਕੌਰ ਚਹਿਲ ਸਾਹਿਬ ਜੀ, ਸਾਡੇ ਚਹਿਲ ਸਾਹਿਬ ਜੀ ਆ
ਅੱਛਾ,
ਸ਼ਹਿਨਸ਼ਾਹ ਇੱਕ ਆ ਵੀ ਜਾਣਗੇ
ਗਏ।
ਸੁਲਤਾਨਾ ਆ ਗਈ,
ਸ਼ਹਿਨਸ਼ਾਹ।
ਹਾਂਜੀ,
ਸੁਲਤਾਨਾ ਆ ਗਈ।
ਨੂਰਾ ਆ ਗਈ, ਨੂਰਾ ਇਹ।
ਚਲੋ ਜੀ।
ਪਾਪਾ ਤੁਸੀਂ ਪਿੱਛੇ ਬੈਠ ਜਿਓ, ਮੈਂ ਅੱਗੇ ਬੈਠੂੰਗਾ।
ਹਾਂਜੀ, ਪਿੱਛੇ ਬੈਠੋ।
ਆ ਜਾ ਤੂੰ ਇੱਧਰ ਪਿੱਛੇ ਆ
ਨਾ
ਹਾਂ,
ਪੁੱਤ। ਨਹੀਂ
ਚਲੋ ਜੀ।
ਪਿੱਛੇ ਬੈਠ ਪੁੱਤ।
ਹੋਰ ਕਹਿ ਦੇਣਗੇ ਕਿਸਾਨ ਨਹੀਂ, ਕਹਿ ਦੇਣਗੇ ਕਿਸਾਨ ਤਾਂ ਤਲਵਾਰਾਂ ਲਈ ਆਏ ਨੇ। ਪਿੱਛੇ ਬੈਠ ਲੁੱਕ ਕੇ ਥੋੜਾ ਜਿਹਾ।
ਹੋਰ ਨਾ ਪੁੱਤ, ਆਪਾਂ ਤਲਵਾਰਾਂ ਨਹੀਂ ਦੇਖੀ ਹੁਣ, ਆਪਾਂ ਤਾਂ
ਮੈਂ ਨਹੀਂ
ਹੋਰ ਹਾਂ, ਆ ਜਾ।
ਪਿਆਰ ਨਾਲ ਬੈਠਣਾ ਉੱਥੇ ਜਾ ਕੇ।
ਨਾ, ਮੈਂ ਤਾਂ ਅੱਗੇ ਬੈਠੂੰਗਾ।
ਨਾ, ਆਪਾਂ ਤਲਵਾਰਾਂ ਥੋੜੀ ਦਿਖਾਉਣਾ।
ਨਹੀਂ ਪੁੱਤ, ਪਿੱਛੇ ਬੈਠ।
ਨਹੀਂ ਪੁੱਤ, ਨਹੀਂ।
ਪੁੱਤ ਕਿਉਂ ਮਾਮਾ, ਮੈਨੂੰ ਮਜ਼ਾ ਆਉਂਦਾ
ਤਲਵਾਰ ਨਹੀਂ ਦਿਖਾਉਂਦੀ।
ਹਾਂ,
ਬੈਠਣ ਚ, ਨਾਲੇ ਕਹਿੰਦੀ ਸਭ ਕੁਝ ਦਿਖਦਾ ਹੁੰਦਾ।
ਆ ਤੂੰ ਮੈਂ ਦਿੰਦਾ ਪੁੱਤ।
ਆ ਬੋਤਲ ਡੈਡੀ ਦੇ ਕੋਲ ਆ।
ਆ ਤਾਂ ਮੇਰੀ ਆ ਸਾਹਿਬ ਲਿਖਿਆ ਹੋਇਆ।
ਨਾ ਨਾ, ਨਹੀਂ ਨਹੀਂ, ਤੇਰੀ ਤਾਂ ਉਹ ਤੀ ਗੱਡੀ 'ਚ ਪਈ ਆ ਤੇਰੀ ਤਾਂ।
ਹਾਂ ਸੱਚ।
ਇਹਦੀ ਤਾਂ ਗੱਡੀ 'ਚ।
ਪੁੱਤ ਆਇਆ, ਪਿੱਛੇ ਆਇਆ।
ਓਕੇ ਓਕੇ, ਪਰ ਮੈਂ ਵਿਚਾਲੇ ਬੈਠੂੰਗਾ।
ਗੁੱਡ। ਨਹੀਂ, ਆ ਜਾ ਦੋਏ ਹੋ ਤੁਸੀਂ।
ਵਿਚਾਲੇ ਨਹੀਂ ਕਿਸੇ ਨੇ ਬੈਠਣਾ।
ਨਹੀਂ ਪੁੱਤ, ਉਰੇ ਆ।
ਇੱਕ ਉਹ ਤੋਂ ਵਿਚਾਲੇ ਕਿਸੇ ਨੇ ਨਹੀਂ ਬੈਠਣਾ, ਇੱਕ ਉਧਰ ਇੱਕ ਉਧਰ।
ਸਾਈਡ ਤੇ ਬੈਠ।
ਆ ਜਾ।
ਇੰਨੀ ਸੀਟ ਪਹਿਲੀ ਵੀ ਹੈ
ਫਿਰ ਵਿਚਾਲੇ ਕੌਣ ਬੈਠੂਗਾ?
ਹਾਂ, ਮੈਂ ਵਿਚਾਲੇ ਕੋਈ ਨਹੀਂ ਬੈਠੂ ਵਿਚਾਲੇ।
ਨਾ, ਬਚਾਏ ਕਿਸੇ ਨੇ ਬੈਠਣਾ।
ਹਾਂ।
ਵਿਚਾਲੇ ਖਾਲੀ।
ਜਦ ਬੰਦੀ ਦੋ
ਵਿਚਾਲੇ ਖਾਲੀ।
ਵਿਚਾਲੇ ਦੱਸ ਕਿਹਨੂੰ ਬਿਠਾਉਂ?
ਵਿਚਾਲੇ
ਉਹ ਬਾਪੂ ਨੂੰ ਲੈ ਜਾਓ, ਉਹਨੂੰ ਬਿਠਾ ਲਿਓ ਵਿਚਾਲੇ।
ਵਿਚਾਲੇ ਬਾਪੂ ਨੂੰ ਬਿਠਾ ਲਓ, ਬਾਪੂ ਨੂੰ ਲੈ ਵਿਚਾਲੇ ਬਿਠਾਉਣ ਨੂੰ।
ਹੋਰ।
ਬੋਟਲ ਨੀਚੇ ਨਾ ਗੇਰ ਦਿਓ, ਇਹ ਚ ਪਾ ਲਾ।
ਬਾਪੂ ਨੂੰ ਮੈਂ ਕਿਹਾ ਜੀ ਗੱਲ, ਮੈਂ ਕਹਿੰਦਾ ਮੈਂ ਉੱਥੇ ਗਿਰ ਲਾ ਜਾਣ ਦੀ ਹੈਗੀ ਸੀ। ਮੈਂ ਮੈਂ ਗਿਰ ਉੱਥੇ ਉਹ ਕਹਿੰਦਾ ਮੈਂ ਗਿਰ ਉੱਥੇ ਲਾਉਂਦੀ।
ਬਾਏ।
ਕਹਿੰਦੀ ਫਿਰ ਉਹ ਤਾਂ ਸੂਟ ਦਾ ਇਹਦੀ ਕਨੌ ਹੀ ਪਿਆ, ਪਾ ਕੇ ਦੇਖ ਲਿਓ ਕਹਿੰਦੀ ਆ ਕੇ ਇਹਦੇ ਚਿੱਟਾ, ਕਹਿੰਦੀ ਫਿਰ ਉਹਦੀ ਵੇਚਦਾ ਕਰ ਦੂੰਗੀ।
ਅੱਛਾ। ਫਿਰ ਆ ਕੇ ਜਾਨੂੰ ਆਉਣਗੇ ਉਦੋਂ ਨੂੰ ਤਾਂ ਉਹ ਹੋ ਜਾਊਗਾ।
ਬੋਲ ਪਾ ਬਈ।
ਹਾਂ ਹਾਂ ਪੁੱਤ, ਆਏ
ਮੇਰੀ ਜੈਕਟ
ਇੱਥੇ ਧਰ ਲੈ ਕੋਈ
ਨਾ ਹੁਣ ਜਾ
ਕੋਈ ਨਾ, ਬਣਾ ਦੂਗੀ ਉਹ, ਅੱਜੇ ਹੀ ਨਹੀਂ ਵੜਦੀ ਹੈਗੀ।
ਬਣਾ ਦੂੰ ਪੁੱਤ, ਅੱਜੇ ਨਹੀਂ ਪਾਉਣੀ ਜਾਕਟ ਪੁੱਤਰੀ।
ਕੱਲ ਬੋਲੋ।
ਕੱਲ ਨੂੰ ਨਹੀਂ।
ਪੁੱਤ ਕੱਲ ਦੂਜੀ ਬਾਜੀ ਕਾਕੇ ਵਾਲੀ ਕੁਛ ਨੀ ਹੁੰਦਾ ਹੈਗਾ।
ਮੈਡਮ ਨੇ ਬਸ ਊਂ ਕਿਹਾ ਵੀ ਬਸ ਚਿੱਟਾ ਉਹ ਚਾਹੀਦਾ, ਜਾਕਟ ਨਹੀਂ।
ਅਰਮਾਨ ਨਹੀਂ ਹੈਗੀ ਤੇਰੇ ਕੋਲ, ਰਮਾਨ ਲਿਆਦਾ।
ਹਾਂ ਲੈ
ਕੋਈ ਨਾ, ਹੋਰ ਪਾ ਜੀ, ਬਥੇਰੇ ਪਏ ਨੇ।
ਕੋਟੀ ਲੈ ਜੀ ਪੁੱਤ, ਪਾ ਕੇ ਕੋਟੀ ਲੈ ਜੀ ਪੁੱਤ, ਜਿਹੜੀ ਉੱਥੋਂ ਲੈ ਦਿੱਤੀ ਤੇ ਉਹਨੇ ਭੂਜੀ ਨੇ ਕੋਟੀ।
ਚਲੋ ਜੀ, ਚੰਗਾ ਬਾਈ।
ਤੇ ਖੜ ਜਾ, ਰੁਮਾਲ ਲਿਆ ਜਾਂਦੇ।
Bye bye.
ਹਾਂ, ਉਹ ਤਾਂ ਕਰ ਗਈ।
ਸਹਿਬ ਨੇ ਸਹਿਬ ਕਰਾਉਣਾ ਤੇ ਕਰਾ।
ਹੂੰ
ਹਾਂ,
ਬਾਪੂ ਜੀ ਵੀ ਲਾਏ ਆਉਂਦੇ ਇੱਕ ਗੇੜਾ।
ਹੈਂ
ਮੈਂ ਤਾਂ ਕਹਿ ਰਹੀ ਮੈਂ ਬਾਗ ਜਾ
ਮਾਂ ਬਾਪੂ ਜੀ ਵੀ ਲਾਏ ਆਉਂਦੇ ਇੱਕ ਗੇੜਾ।
ਉਹ ਤੇ ਜਾ ਸੀ ਫਿਰ ਮੈਂ ਘਰੇ ਵੀ ਜ਼ਰੂਰੀ ਆ ਕਹਿਣਾ ਫਿਰ ਘਰੇ ਵੀ ਸਰਦਾ ਹੈਗਾ ਬੰਦੇ ਨੂੰ ਨਾ।
ਹਾਂ, ਇਹ ਤਾਂ ਹੈਗਾ। ਚੱਲ ਸੋਡਾ ਤਾਂ ਅੱਜ ਜਾ ਫਿਰ।
ਚੱਲ ਇਹਨੂੰ ਜਾਣੇ ਕਿਤੇ, ਫਿਰ ਮੈਂ ਤਾਂ ਇੱਕ ਦੋ ਰਾਤਾਂ ਲਾ ਕੇ ਆਉਂਗਾ ਫਿਰ ਮਾਰ
ਹਾਂ,
ਦੋ ਰਾਤਾਂ ਨੂੰ ਤੇ ਚਾਰ ਰਾਤਾਂ ਬਾਪੂ ਛੱਡ ਦੇ ਤੈਨੂੰ।
ਲੈ ਬਸ ਹੈ।
ਬੁੱਧਵਾਰ ਨੂੰ ਵਗ ਜਿਓ, ਬੁੱਧਵਾਰ ਨੂੰ ਵਗ ਜਿਓ।
ਹਾਂ, ਉਹਦੇ ਵੀਡੀਓ ਕੰਮ ਕਰਕੇ
ਵੀਡੀਓ ਹੋ ਜੂਗੀ ਮੰਗਲਵਾਰ ਨੂੰ। ਬੁੱਧਵਾਰ ਨੂੰ ਵਗ ਜਿਓ, ਆਦਾ ਦੋ ਦਿਨ ਲਾ ਆਇਓ, ਬੁੱਧਵਾਰ, ਵੀਰਵਾਰ,
ਜ਼ਰੂਰੀ ਆ ਬਈ, ਸਭ ਦਾ ਹੱਕ ਬਣਦਾ, ਹੁਣ ਜਾਂਦੇ ਨਹੀਂ ਕੀ ਕਰੂਗਾ ਕੀ।
ਹਾਂ,
ਸ਼ੁੱਕਰਵਾਰ ਨੂੰ ਆ ਜਿਓ।
ਹਾਂ, ਇੱਕ ਰਾਤ ਨਾਲ ਕੋਈ ਹੁੰਦਾ, ਦੋ ਰਾਤਾਂ ਤੇ
ਤੇ ਨਹੀਂ ਊਂ ਕਿਹੜਾ ਆਪਾਂ
ਦੋ ਰਾਤਾਂ
ਇਹ ਸਰਦਾ ਜਾਨੀ ਆਊਗੀ।
ਰਿਸ਼ਤੇਦਾਰੀ ਚ ਜੇ ਕੋਈ ਢਿੱਲ ਮੱਠ ਹੋ ਜੇ ਫੇਰ ਆਪਾਂ ਜਾਂਦੇ ਨਹੀਂ ਹੈਗੇ।
ਹੋਰ ਹੁਣ ਜਾਨੀ ਆ ਫਿਰ ਸਾਰਾ ਕੁਝ, ਫਿਰ
ਫੇਰ
ਲੈ ਲੈ ਕੇ ਦੇ ਮੈਂ ਸੂਟ ਫਿਰ।
ਸਾਰਾ ਕੁਝ।
ਅਨਮੋਲ ਵਾਲਾ ਕਿੱਡਾ ਕੁ ਦੀ ਫੜ ਲਿਆ, ਹੁਣ ਦੇਖ ਕੇ ਪਤਾ ਲੱਗ ਜਾਂਦਾ ਦੱਸ।
ਉਹ
ਇਹ ਤਾਂ ਬਣਾਇਆ ਨਹੀਂ ਹੈ ਜਸਨੀਤ ਦਾ ਕੋਈ ਸੂਟ ਪਹਿਲਾਂ।
ਨਾ, ਚਿੱਟਾ ਤਾਂ ਹੈ ਹੀ ਨਹੀਂ।
ਸੂਟ ਹੈ ਨਹੀਂ ਪਹਿਲਾਂ ਬਣਾਇਆ।
ਨਾ ਚਿੱਟਾ ਨਹੀਂ, ਉਹ ਕਹਿੰਦੀ ਆ ਵੀ ਨਾਪ ਵਾਸਤੇ ਤੂੰ ਕਹਿੰਦੀ ਮੋਲ।
ਚਿੱਟਾ ਕਿਹਾ ਮੈਡਮ ਨੇ।
ਨਾਪ ਤਾਂ ਮੈਂ ਲੈ
ਨਾਪ ਤਾਂ
ਅੱਛਾ
ਆਈ, ਨਾਪ ਤਾਂ ਲੈ ਕੇ
ਹੈਗਾ।
ਅੱਛਾ,
ਆਈ ਉਹਨੂੰ ਮੈਂ, ਨਾਪ ਤਾਂ ਲੈ।
ਨਾਪ ਤਾਂ ਉਹ ਜੱਸੀ ਵਾਲਾ ਪਿਆ ਜਿਹੜਾ ਮੈਨੇ ਪਹਿਲਾਂ ਹਾਰਾ ਬਣਾਇਆ ਤੇ।
ਫਿਰ ਤੂੰ ਕੀ ਕਹਿੰਦੀ ਵੀ ਅਨਮੋਲ ਕੋਲ ਚਿੱਟਾ ਹੈਗਾ?
ਹਾਂ, ਉਹ ਮਾਸੀ ਕਹਿੰਦੀ।
ਨਹੀਂ, ਉਹ ਕਹਿੰਦੀ ਵੀ ਪਾ ਕੇ ਦੇਖ ਲੈ ਵੀ ਉਹਦੀ ਮੇਚ ਦਾ ਕਰ ਦੂੰ ਮੈਂ।
ਉੱਥੇ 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 ਕਰਦੇ ਤੂੰ ਆ ਵੀਡੀਓ ਉੱਥੇ ਕਰਦੇ ਦੇਖ
ਪਰਮੇਸ਼ਰ ਘਰ ਨਾਰਾਇਣ ਘਰ ਗੋਪਾਲ ਗੁਰ ਸਾਖੀ, ਚਰਨ ਸ਼ਰਨ ਨਾਨਕ ਦਾਸ ਹਰ ਹਰ। ਸੰਤੇ ਇਹ ਬਿਧ ਜਾਤੀ, ਸੰਤੇ ਇਹ ਬਿਧ ਜਾਤੀ। ਸਾਧ ਸੰਗਤ ਜੀ, ਆਪ ਜੀ ਨੇ ਸਰਵਣ ਕੀਤਾ ਕਿ ਸੰਘਰਸ਼ ਜਿਹੜਾ ਹੈ ਯੋਧੇ ਲੜ ਸਕਦੇ ਨੇ, ਸੂਰਮੇ ਲੜ ਸਕਦੇ ਨੇ, ਤੇ ਸੂਰਮਿਆਂ ਦੇ ਵਿੱਚ ਜਿਹੜਾ ਜਜ਼ਬਾ ਉਹ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਬਾਣੀ ਦੇ ਰਾਹੀਂ ਭਰਿਆ ਹੈ, ਉਹ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਆਸਾ ਜੀ ਦੀ ਵਾਰ ਦੇ ਵਿੱਚ ਬਿਆਨ ਕਰਦੇ ਨੇ। ਗੁਰੂ ਨਾਨਕ ਸਾਹਿਬ ਜੀ ਦੀ ਨਿਮਰਤਾ ਬਿਆਨ ਕੀਤੀ ਹੈ ਆਸਾ ਜੀ ਦੀ ਵਾਰ ਵਿੱਚ। ਮਹਾਰਾਜ ਕਹਿੰਦੇ, ਹਉ ਢਾਡੀ ਕਾ ਨੀਚ ਜਾਤ, ਹੁਣ ਉੱਤਮ ਜਾਤ ਸਦਾਏ ਦੇ, ਤਿਨ ਮੰਗਾ ਜੇ ਤੁਝੇ ਧਿਆਏ ਦੇ। ਇਸ ਬੇਨਤੀ ਕਿ ਆਹ ਗੱਲ ਕਰਨ ਵਾਸਤੇ ਤੁਹਾਨੂੰ ਆਸਾ ਜੀ ਦੀ ਵਾਰ ਰੋਜ਼ਾਨਾ ਸੁਣਾਈ ਜਾਂਦੀ ਹੈ।
ਜੀ। ਇੱਧਰ ਡੱਲੇਵਾਲ ਸਾਹਿਬ ਦੀ ਰਿਹਾਇਸ਼ ਆ, ਇੱਧਰ ਕਮਰਾ ਅੱਗੇ, ਤੇ ਅੰਦਰ ਅੱਜ ਕਿਸੇ ਨੂੰ ਵੀ ਜਾਣ ਨਹੀਂ ਦੇ ਰਹੀ।
ਕਦੀ ਬੰਦਾ ਬੰਦੇ ਤੋਂ ਗੁਣ ਦਾ ਮੰਗਦਾ ਹੈ ਤੇ ਗੁਰਬਾਣੀ ਦਾ ਹੁਕਮ ਹੈ, ਬੰਦੋ ਹੋਏ ਬੰਦਗੀ ਗਹਿ,
ਤੇ ਕਹਿੰਦੇ ਵੀ ਬਾਹਲਾ ਜ਼ਿਆਦਾ ਡੱਲੇਵਾਲ ਸਾਹਿਬ ਬਾਲ ਸਾਹਿਬ ਸੀਰੀਅਸ ਨੇ, ਵੀ ਕਿਸੇ ਵੇਲੇ ਵੀ ਕਹਿੰਦੇ ਕੁਛ ਹੋ ਸਕਦਾ। ਅਸੀਂ ਤਾਂ ਹੀ ਇੱਥੇ ਬਾਹਰ ਬਹਿ ਗਏ ਫਿਰ, ਅੰਦਰ ਤਾਂ ਵੀਡੀਓ ਅੰਦਰ ਬਣਾਉਣੀ ਦੇ ਰਹੇ।
ਬੰਦਾ ਉਹਦਾ ਬਣੇ ਜਿਹੜਾ ਬੰਦਗੀ ਕਰੇ। ਨਹੀਂ ਤਾਂ ਬੰਦੇ ਨੂੰ ਪਸ਼ੂ ਵੀ ਕਿਹਾ, ਬੰਦੇ ਨੂੰ ਢੋਲ ਵੀ ਕਿਹਾ, ਗਵਾਰ ਵੀ ਕਿਹਾ, ਮੂਰਖ ਵੀ ਕਿਹਾ,
ਦੇਖੋ, ਅੰਦਰ ਤਾਂ ਕਿਸੇ ਨੂੰ ਜਾਣ ਨਹੀਂ ਦੇ ਰਹੇ ਅੱਜ। ਅਸੀਂ ਇੱਧਰ ਅੰਦਰ ਆ ਗਏ ਤੇ ਸਟੇਜ ਤੇ
ਮੈਂ ਕਿੰਨੇ ਕੁ ਇਹ ਔਗਣ ਬਿਆਨ ਕਰਾਂ ਜਿਹੜੇ ਬੰਦੇ ਨੂੰ ਕਹੇ ਨੇ।
ਤੇ ਬਾਲਾ ਜ਼ਿਆਦਾ ਸੀਰੀਅਸ ਨੇ ਕਹਿੰਦੇ ਅੰਦਰ ਨੇ ਜਾਣਦੇ ਨੇ ਕਿਸੇ ਨੂੰ।
ਇਉਂ ਵੀ ਬਿਆਨ ਕੀਤਾ, ਪਸ਼ੂ ਮਿਲੇ ਚੰਗਿਆਈਆਂ ਫੜ ਖਾਵੈ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ।
ਸਾਹਮਣੇ।
ਮੈਂ ਜੇ ਇਹਦੇ ਅਰਥ।
ਆਪਣੇ ਬੰਦਿਆਂ ਦੀ ਡਿਊਟੀ ਲਾਈ ਹੈ ਵੀ ਇਹਨੂੰ ਪੜ੍ਹ ਲਓ, ਕੋਈ ਕਿਸਾਨਾਂ ਲਈ ਕੋਈ ਮੱਤ ਲਿਖੀ ਹੈ ਕਿ ਨਹੀਂ ਲਿਖੀ, ਤਾਂ ਆਪਾਂ ਉਹ ਤੇ ਬੋਲਾਂਗੇ। ਮੈਂ ਇਹੀ ਅਪੀਲ ਕਰਦਾ ਅਖੀਰ ਸਾਰਿਆਂ ਨੂੰ ਕਿ ਜਿੰਨੇ ਪੰਜਾਬ ਤੋਂ ਮੀਤ ਸੀ ਤੁਰ ਪਿਓ ਤੁਸੀਂ ਪਰਿਵਾਰਾਂ ਸਮੇਤ। ਪੰਚਾਇਤਾਂ ਦੇ ਮਤੇ ਆ ਗਏ ਸਾਡੇ ਕੋਲੇ ਵੀ ਅਸੀਂ ਮੋਰਚੇ ਦੇ ਨਾਲ ਸਹਿਮਤ ਹਾਂ। ਬਸ ਡੱਲੇਵਾਲ ਸਾਹਿਬ ਦੀ ਇੱਕ ਅਪੀਲ ਹੈ, ਸਾਡੀ ਹਰੇਕ ਮੀਟਿੰਗ ਦੇ ਵਿੱਚ ਕਹਿੰਦੇ ਰਹੇ ਨੇ, ਹੁਣ ਵੀ ਕਹਿੰਦੇ ਨੇ ਕਿ ਮੈਨੂੰ ਪੁਲਿਸ ਨੂੰ ਚੱਕਣ ਨਾ ਦਿਓ ਇੱਥੋਂ। ਜੇ ਮੈਂ ਖਾਸ ਕਰਕੇ ਪੰਜਾਬੀਆਂ ਨੂੰ, ਜੇ ਆਪਾਂ ਦੇਸ਼ ਦੇ ਆਦਮੀ ਸਾਨੂੰ ਇੱਕ ਪਿੰਡ ਕਰਵਾਈਆਂ ਕੀਤੀਆਂ ਤਾਂ ਇੱਥੋਂ ਮੋਰਚਾ ਨਾ ਹਾਰ ਜੀ। ਜੇ ਪੁਲਿਸ ਚੱਕ ਕੇ ਲੈ ਜਾਂਦੀ ਹੈ ਫਿਰ ਉਹੀ ਬਿਆਨਬਾਜ਼ੀ ਸ਼ੁਰੂ ਹੋ ਜਾਣੀ ਹੈ ਵੀ ਲੀਡਰਾਂ ਨੇ ਇੰਨਾ ਕਰਕੇ ਕਹਿਤਾ ਹੋਣਾ, ਮੇਰਾ ਬਹੁਤ ਦਿਨ ਹੋ ਗਏ ਮੈਂ ਮਰਨ ਕਿਨਾਰੇ ਸੀ, ਮੈਨੂੰ ਚੱਕ ਲਓ। ਮੇਰੇ ਤੇ ਸਵਾਲਾਂ ਦੇ ਜਵਾਬ ਦਿੰਦੇ ਨੇ। ਸੰਤ ਮਹਾਂਪੁਰਸ਼ ਉਹਨਾਂ ਦੇ ਇਹ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਰਾਤ ਨੂੰ ਤੁਸੀਂ ਇੱਥੇ ਚੰਗਾ ਪਹਿਰਾ ਦੇ ਸਕਦੇ ਹੋ। ਜਿਹੜੇ ਖਨੌਰੀ ਦੇ ਨਾਲ ਪਿੰਡ ਲੱਗਦੇ ਆ, ਉਹਨਾਂ ਦਾ ਆਪਾਂ ਤੁਸੀਂ ਜਿਹੜਾ ਵੱਡਾ ਯੋਗਦਾਨ ਹੈ ਦੇ ਵੀ ਸਕਦੇ ਉਹਨਾਂ ਨੂੰ। ਸਾਡੀਆਂ ਭੈਣਾਂ ਉਹ ਸੁਬਾਹ ਰੋਟੀ ਪਕਾਉਣ ਲੱਗ ਜਾਂਦੀਆਂ ਨੇ ਇੱਥੇ ਆ ਕੇ, ਤੇ ਰਾਤ ਨੂੰ ਪੰਜਾਹ ਪੰਜਾਹ ਬੰਦੇ ਉਹਨਾਂ ਦੇ ਆਉਂਦੇ ਨੇ ਪਿੰਡਾਂ ਦੇ ਵਿੱਚੋਂ। ਜਿਹੜੀ ਚਰਚਾ ਚੱਲਦੀ ਸੀ ਨਾ ਵੀ ਸਾਡੇ ਪਿੰਡ 'ਚ ਪੁਲਿਸ ਆ ਕੇ ਫੜ ਗਏ, ਅੱਜ ਉਹ ਪਿੰਡ ਆਪਣੇ ਪਹਿਰਾ ਦੇ ਰਹੇ ਨੇ ਇਸ ਲਈ ਕਿ ਡੱਲੇਵਾਲ ਦੇ ਵਿਚਾਰ ਨੇ, ਡੱਲੇਵਾਲ ਦੀ ਸੋਚ ਨੇ, ਉਹਨਾਂ ਦਾ ਮੋਰਚਾ ਅੱਜ ਤੁਰੇ ਨੇ ਉਹ ਮੋਰਚੇ ਤੋਂ। ਮੈਂ ਇੱਕ ਅਪੀਲ ਕਰਦਾ ਸਾਰਿਆਂ ਨੂੰ, ਉਹ ਖਾਸ ਕਰਕੇ ਸਾਡੇ ਮਿੱਤਰ ਨੇ ਬਈ ਡੱਲੇਵਾਲ ਸਾਹਿਬ ਦਾ ਮਰਵਰਤ ਖਿਲਾ ਦਈਏ, ਉਹ ਅਕਾਲ ਤਖਤ ਸਾਹਿਬ ਨੂੰ ਅਪੀਲ ਕਰ ਲਈਏ, ਭਰਾਵੋ ਅਸੀਂ ਕੋਈ ਗਿਣ ਗਿਣਤੀ ਲਈ ਨਹੀਂ ਬੈਠਾ ਡੱਲੇਵਾਲ ਸਾਹਿਬ।
ਚਲੋ ਆਇਆ ਟਾਪੇ ਵਾਲੇ ਟਰਾਲੀ।
ਉਹ ਇੱਧਰ ਦੀ ਔਰਾਂ ਦੀ, ਇੱਧਰ ਦੀ ਆਂਦੀ, ਔਰਾਂ ਦੀ, ਇੱਧਰ ਦੀ ਔਰਾਂ ਆ ਜਾ। ਦੇਖਾ ਗੱਡੀ ਗੱਡੀ ਹੌਲੀ ਆਉਣਾ, ਹੌਲੀ ਜਾਇਆ ਕਰੋ, ਹੌਲੀ।
ਫਿਕਰ ਲੱਗਣ ਲੱਗ ਗਿਆ। ਲੇਕਿਨ ਹੈ ਨਾ, ਅੰਦਰੋਂ ਉਹਨਾਂ ਨੂੰ ਫਿਕਰ ਇਹ ਕਰਨਾ ਚਾਹੀਦਾ ਕਿ ਸਰਕਾਰ ਤੋਂ ਮੰਗ ਮਨਾ ਨਹੀਂ ਸਕੇ ਕਿਸੇ ਆਗੂ ਨੇ, ਦਿਲ ਕੀਤਾ, ਮਨ ਬਣਾਇਆ ਉਹਨਾਂ ਨੇ।
ਰਾਖੀ ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਕਿਰਪਾ ਕਰੋ ਦੀਨ ਕੇ ਦਾਤ, ਮੇਰਾ ਗੁਣ ਅਵਗੁਣ ਨੋ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤਿ।
ਸਰਦਾਰ ਕੁਲਵੰਤ ਸਿੰਘ ਜੀ, ਅਨੰਦਪੁਰ ਸਾਹਿਬ।
ਪਰਮ ਸਤਿਕਾਰਯੋਗ ਸਮੁੱਚੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਇਸ ਅੰਦੋਲਨ ਵਿੱਚ ਹਾਜ਼ਰੀ ਭਰ ਰਹੇ ਹੋ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਫਤਿਹ ਦੀ ਸਾਂਝ ਬਣਾਓ।
ਆ ਜਾ ਉੱਤੇ ਆ ਜਾ।
ਗੱਜ ਵੱਜ ਕੇ ਸਾਰੇ ਹਾਜ਼ਰੀ ਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਵਾਰਿਓ, ਜਿਵੇਂ ਕਿ ਸਾਡੇ ਆਗੂ ਅੱਜ, ਕਿਉਂਕਿ ਜਿਹੜਾ ਆਗੂ ਵਾਲਾ ਸੰਘਰਸ਼ ਹੈ ਉਹ ਦਸਵੇਂ ਪਾਤਸ਼ਾਹ ਸਾਡੇ ਵਿੱਚ ਲੈ ਕੇ ਆਏ ਨੇ। ਦਸਵੇਂ ਪਾਤਸ਼ਾਹ ਆਪ ਅੱਗੇ ਹੋ ਕੇ ਆਪਣੇ ਸਿੰਘਾਂ ਦੀ ਅਗਵਾਈ ਕਰਦੇ ਰਹੇ ਨੇ ਤੇ ਅੱਜ ਸਾਡੇ ਆਗੂ ਡੱਲੇਵਾਲ ਸਾਹਿਬ ਆਪ ਆਗੂ, ਕਿਉਂਕਿ ਕੋਈ ਜਥੇਦਾਰ।
ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਵੀ ਦੱਬ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਕਿਸਾਨ ਯੂਨੀਅਨ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਨ ਛੋਟੇ ਛੋਟੇ ਨੌਜਵਾਨ ਜਿਹੜੇ ਰਾਤ ਮੋਰਚੇ 'ਚ ਪਹਿਰੇਦਾਰੀ ਦਿਖਾਈ ਦਿੰਦੇ ਆ, ਪਹਿਰੇਦਾਰੀ ਕਰਦੇ। ਸੋ ਹੁਣ ਮੈਂ
ਮਰਦਾਂ ਦਾ ਜਨਾਬ ਕਹਿੰਦੇ ਆ, ਠਹਿ ਠਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਵੀ ਦੱਬ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਬਚ ਕੇ ਰਹਿ ਤੂੰ ਬਚ ਕੇ ਦਿੱਲੀਏ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛਦੀ ਦਾ ਪੋਰਸ ਅਬਦਾਲੀਆਂ ਤੋਂ। ਸੱਦਾ ਬਲੈਂਦੇ ਕਸ਼ਮੀਰ ਦੇ ਵਰਗਾ ਨੀ, ਗੜਗੱਸ ਮਾਰਿਆ ਮਰਦਾਂ ਦਾ, ਗੜਗੱਸ ਮਾਰਿਆ ਮਰਦਾਂ ਦਾ ਜਨਾਬ।
ਕਹਿੰਦੇ ਆ, ਖਹਿ ਖਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਵੀ ਡੱਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਬਚ ਕੇ ਰਹਿ ਤੂੰ ਬਚ ਕੇ ਦਿੱਲੀਏ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛੜੀ ਨਾ ਪੁਲਿਸ ਅਬਦਾਲੀਆਂ ਤੋਂ, ਸਾਡਾ ਚੱਲਦਾ ਪੁੱਠਾ ਸਭ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।